ਉਹਨਾਂ ਨੂੰ ਕਹਿੰਦੇ ਆ ਵੀ ਇਹਦਾ ਜਿਹੜਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ, ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇੱਕ ਅੱਧੇ ਦਿਨ ਦੇ ਵਿੱਚ ਹੀ ਹੱਲ ਕੀਤਾ ਜਾਵੇ।
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੂੜੀ ਇੱਥੇ ਨੇੜੇ ਤੇੜੇ, ਉੱਥੇ 15-20 ਕੁੱਤੇ ਬੈਠਦੇ ਨੇ ਤੇ ਉਹ ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ।
15 ਦਿਨ ਦੇ ਵਿੱਚ ਆਹ ਚੌਥੀ ਘਟਨਾ ਹੈ।
ਇਹ Sultanpur lodhi ਦੇ ਪਿੰਡ ਪੱਸਣ ਕਦੀਮ ਦੇ ਲੋਕ ਨੇ, ਜਿਨ੍ਹਾਂ ਨੂੰ ਇਹਨਾਂ ਆਵਾਰਾ ਕੁੱਤਿਆਂ ਦਾ ਬਹੁਤ ਖੌਫ ਹੈ। 15 ਦਿਨਾਂ ਦੇ ਅੰਦਰ 4 ਮਾਮਲੇ ਆ ਗਏ ਨੇ। ਕੁੱਤਿਆਂ ਨੇ ਪਹਿਲਾਂ ਇੱਕ ਬੱਚੇ ਨੂੰ ਨੋਚਿਆ ਤੇ ਫਿਰ ਇੱਕ ਮਹਿਲਾ ਨੂੰ। ਦਹਿਸ਼ਤ ਵੱਧਦੀ ਜਾ ਰਹੀ ਹੈ। ਕੁੱਤਿਆਂ ਦਾ ਸ਼ਿਕਾਰ ਪ੍ਰਵਾਸੀ ਪਰਿਵਾਰ ਹੋਏ ਨੇ। ਅੱਸੂ ਕੁਮਾਰ ਨਾਮ ਦੇ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਇੰਨਾ ਨੋਚਿਆ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ, ਜਦੋਂ ਕਿ ਪਿੰਕੀ ਦੇਵੀ ਸਿਵਲ ਹਸਪਤਾਲ Kapurthala ਵਿਖੇ ਇਲਾਜ ਕਰਵਾ ਰਹੀ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਾਈ ਹੈ।
ਉਹਨਾਂ ਨੂੰ ਕਹਿੰਦੇ ਆ ਵੀ ਇਹਦਾ ਜਿਹੜਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ, ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇੱਕ ਅੱਧੇ ਦਿਨ ਦੇ ਵਿੱਚ ਹੀ ਹੱਲ ਕੀਤਾ ਜਾਵੇ। ਵੀ ਇਸ ਤੋਂ ਲੇਟ ਪਤਾ ਨਹੀਂ ਅਣਸੁਖਾਵੀਂ ਘਟਨਾ ਜਿਹੜੀ ਹੋਰ ਵਾਪਰਦੀ ਹੈ ਨਾ, ਇਹਦੀ ਭਰਪਾਈ ਕੋਈ ਨਹੀਂ ਹੈਗੀ ਜੀ। ਹੋਰ ਕਿਸੇ ਦਾ ਕੋਈ ਨੁਕਸਾਨ ਵੀ ਹੋ ਜਾਂਦਾ, ਉਹਦੀ ਭਰਪਾਈ ਕਰ ਸਕਦੇ ਆ, ਪਰ ਇਸ ਚੀਜ਼ ਦੀ ਭਰਪਾਈ ਹੈ ਨਹੀਂ ਗੀ। ਇੱਕ ਲੇਡੀਜ਼ ਹੈ, ਸਿਵਲ ਹਸਪੀਟਲ Kapurthala ਦੇ ਵਿੱਚ ਐਡਮਿਟ ਆ, ਉਹਦੀ ਵੀ ਹਾਲਤ ਗੰਭੀਰ ਹੀ ਆ।
ਇਹ ਪ੍ਰਵਾਸੀ ਮਜ਼ਦੂਰ ਹੀ ਆ ਜੀ ਸਾਰੇ ਜਿੰਨੇ ਵਿਚਾਰੇ?
ਪ੍ਰਵਾਸੀ ਮਜ਼ਦੂਰ ਆ ਸਾਰੇ।
ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ ਸ਼ਾਮ ਨੂੰ ਕੁੱਤਿਆਂ ਨੇ ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਹਾਂਜੀ, ਇੱਕ ਪਹਿਲਾਂ ਬੱਚੇ ਦੀ ਕਹਿੰਦੇ ਡੈਥ ਹੋਈ ਆ ਤੇ ਇੱਕ ਇਹ ਹੋਈ ਆ, ਤੇ ਅਸੀਂ ਕਰ ਰਹੇ ਇਹਦਾ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ।
ਵਜ੍ਹਾ ਜਿਹੜੇ ਕੁੱਤੇ ਹੀ ਦੱਸ ਰਹੇ, ਕੁੱਤੇ ਨੋ
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੂੜੀ ਇੱਥੇ ਨੇੜੇ ਤੇੜੇ, ਉੱਥੇ 15-20 ਕੁੱਤੇ ਬੈਠਦੇ ਨੇ ਤੇ ਉਹ ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ, ਤੇ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ। ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਅਸੀਂ ਵੀ, ਪਿੰਡ ਵਾਲੇ ਵੀ ਜਾਣਗੇ, ਤੇ ਜੋ ਵੀ ਇਹਦਾ ਹੱਲ ਆਊਗਾ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦਾ ਹੱਲ ਕਰਾਂਗੇ।